ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਕੈਨੇਡਾ ਵਿੱਚ 70 ਲੱਖ ਲੋਕਾਂ ਨੂੰ 2-200 ਡਾਲਰ ਦੀ ਨਕਦ ਰਕਮ ਦਿੱਤੀ ਜਾ ਚੁੱਕੀ ਆ ਅਤੇ ਤਕਰੀਬਨ 80 ਲੱਖ ਹੋਰ ਲੋਕਾਂ ਨੂੰ ਇਸ ਰਕਮ ਦੇ ਚੈੱਕ ਆਉਣ ਵਾਲੇ ਨੇ। ਤੇ ਦੱਸ ਦਈਏ ਕਿ ਉਨਟਾਰੀਉ ਵਿੱਚ ਸੱਤਾਧਾਰੀ ਪੀਸੀ ਪਾਰਟੀ ਵੱਲੋਂ ਲੋਕਾਂ ਨੂੰ ਦਿੱਤੀ ਜਾ ਰਹੀ ਆਰਥਿਕ ਸਹਾਇਤਾ ਦਾ ਪੂਰਾ ਮੁੱਲ 27 ਫਰਵਰੀ ਨੂੰ ਪੈਣ ਵਾਲੀ ਵੋਟਾਂ ਦੌਰਾਨ ਵਾਪਸ ਲੈਣ ਦੇ ਯਤਨ ਕੀਤੇ ਜਾਣਗੇ। ਉਨਟਾਰੀਉ ਸਰਕਾਰ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਸੂਬੇ ਦੇ ਲੋਕਾਂ ਨੂੰ ਆਰਥਿਕ ਸਹਾਇਤਾ ਨਾਲ ਸਰਕਾਰੀ ਖਜ਼ਾਨੇ ਉੱਤੇ 3 ਅਰਬ ਡਾਲਰ ਦਾ ਬੋਝ ਪਵੇਗਾ। ਅਦਾਇਗੀਆਂ ਦਾ ਸਿਲਸਿਲਾ 17 ਜਨਵਰੀ ਸ਼ੁਰੂ ਕੀਤਾ ਗਿਆ। ਤਕਰੀਬਨ 7 ਮਿਲੀਅਨ ਲੋਕਾਂ ਨੂੰ 2-200 ਡਾਲਰ ਦੇ ਚੈੱਕ ਪਹੁੰਚ ਚੁੱਕੇ ਨੇ। ਸੂਬੇ ਦੇ ਜਿਹੜੇ ਲੋਕਾਂ ਨੂੰ ਹੁਣ ਤੱਕ ਆਰਥਿਕ ਸਹਾਇਤਾ ਨਹੀਂ ਮਿਲੀ, ਉਹ ontario.ca/taxpayer rebate ਤੇ ਜਾ ਕੇ ਚੈੱਕ ਕਰ ਸਕਦੇ ਨੇ। ਤੇ ਹਾਲ ਹੀ ਵਿੱਚ ਉਨਟਾਰੀਉ ਪਹੁੰਚੇ ਲੋਕਾਂ ਦੇ ਜਿੱਥੇ ਖਾਸ ਕਰਕੇ ਤਬਦੀਲ ਇਹਨਾਂ ਨੂੰ ਕਰਵਾ ਸਕਦੇ ਨੇ ਤੇ ਬਰੈਂਪਟਨ ਦੇ ਵਿੱਚ ਖਾਸ ਕਰਕੇ ਲੋਕਾਂ ਦੀ ਆਰਥਿਕ ਸਹਾਇਤਾ ਜੋ ਨੇ ਉਹ ਦਿੱਤੀ ਜਾ ਰਹੀ ਹੈ ਅਤੇ 2023 ਦੀ ਇਨਕਮ ਟੈਕਸ ਰਿਟਰਨ ਲਾਜ਼ਮੀ ਤੌਰ ਤੇ ਦਾਖਲ ਕੀਤੀ ਹੋਣੀ ਚਾਹੀਦੀ ਹੈ। ਸੂਬਾ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਲੋਕਾਂ ਨੂੰ ਚੈੱਕ ਚੋਰੀ ਹੋਣ ਜਾਂ ਗੁੰਮ ਹੋਣ ਦੀ ਚਿੰਤਾ ਹੈ, ਉਹ ਸਰਵਿਸ ਉਨਟਾਰੀਉ ਦਫ਼ਤਰ ਵਿੱਚ ਜਾ ਕੇ ਸੰਪਰਕ ਕਰ ਸਕਦੇ ਨੇ। ਦੂਜੇ ਪਾਸੇ ਅਫਵਾਹਾਂ ਦਾ ਬਾਜ਼ਾਰ ਗਰਮ ਹੈ ਅਤੇ ਲੋਕਾਂ ਨੂੰ ਸੁਚੇਤ ਰਹਿਣ ਵਾਸਤੇ ਆਖਿਆ ਗਿਆ। ਪਿਛਲੇ ਦਿਨੀਂ ਅਫਵਾਹ ਉੱਡ ਗਈ ਸੀ ਕਿ RBC ਦੇ ਗ੍ਰਾਹਕਾਂ ਨੂੰ ਮਿਲੇ ਚੈੱਕ ਬਾਉਂਸ ਹੋ ਗਏ ਨੇ। ਇਹ ਦੱਸਣਾ ਬਣਦਾ ਹੈ ਕਿ ਉਨਟਾਰੀਉ ਦੇ ਪ੍ਰੀਮੀਅਰ doug ford ਵੱਲੋਂ ਪਿਛਲੇ ਸਾਲ ਅਕਤੂਬਰ ਦੇ ਵਿੱਚ ਆਰਥਿਕ ਸਹਾਇਤਾ ਐਲਾਨ ਕੀਤਾ ਗਿਆ ਸੀ, ਪਰ ਅਦਾਇਗੀ ਦਾ ਸਮਾਂ ਅਜੇ ਤੈਅ ਨਹੀਂ ਕੀਤਾ ਗਿਆ। ਵੋਟਾਂ ਦੌਰਾਨ ਇਸ ਦਾ ਫਾਇਦਾ ਚੱਕਿਆ ਜਾ ਸਕਦਾ ਹੈ ਤੇ ਸੂਬਾ ਸਰਕਾਰ ਨੇ ਦਾਅਵਾ ਕੀਤਾ ਕਿ ਉਨਟਾਰੀਉ ਵਾਸੀ ਦੇ ਰਹਿਣ ਸਹਿਣ ਦੇ ਵਾਧੇ ਖਰਚਿਆਂ ਨਾਲ ਨਜਿੱਠਣ ਲਈ ਆਰਥਿਕ ਸਹਾਇਤਾ ਦਿੱਤੀ ਜਾ ਰਹੀ ਹੈ। ਦੱਸ ਦਈਏ ਕਿ ਅਪ੍ਰੈਲ 2024 ਦੌਰਾਨ ਪੇਸ਼ ਕੀਤੇ ਬਜਟ ਵਿੱਚ doug ford ਸਰਕਾਰ ਦੀ ਆਮਦਨ ਵਿੱਚ ਕਮੀ ਦਿਖਾਈ ਗਈ ਹੈ ਅਤੇ ਬਜਟ ਘਾਟਾ 9.8 ਅਰਬ ਡਾਲਰ ਪਹੁੰਚਣ ਦੇ ਅਨੁਮਾਨ ਵੀ ਲਗਾਏ ਗਏ ਸਨ। ਅਜਿਹੇ ਵਿੱਚ 16 ਮਿਲੀਅਨ ਲੋਕਾਂ ਨੂੰ ਆਰਥਿਕ ਸਹਾਇਤਾ ਦੇ ਚੈੱਕ ਸਰਕਾਰੀ ਖਜ਼ਾਨੇ ਤੇ ਵੱਡਾ ਬੋਝ ਮੰਨਿਆ ਜਾ ਰਿਹਾ, ਪਰ ਲੋਕਾਂ ਨੂੰ ਖੁਸ਼ ਕਰਨ ਲਈ ਇਹ ਕੀਮਤ ਜ਼ਿਆਦਾ ਨਹੀਂ ਹੋਵੇਗੀ। ਉਨਟਾਰੀਉ ਦੇ ਲੋਕਾਂ ਦਾ ਦਿਲ ਜਿੱਤਣ ਦਾ ਮਕਸਦ ਦੇ ਨਾਲ doug ford ਸਰਕਾਰ ਵੱਲੋਂ ਕਨਵੀਨੀਅੰਸ ਸਟੋਰਾਂ ਤੇ ਬੀਅਰ ਵੇਚਣ ਦੀ ਯੋਜਨਾ ਸਮੇਂ ਤੋਂ ਪਹਿਲਾਂ ਲਾਗੂ ਕੀਤੀ ਗਈ। ਤਾਜ਼ਾ ਚੋਣ ਸਰਵੇਖਣ ਮੁਤਾਬਕ ਉਨਟਾਰੀਉ ਵਿੱਚ ਹੁਣ VPC party ਦੀ ਚੜ੍ਹਤ ਹੈ ਅਤੇ ਬੋਨੀ ਕਰੋਂਬੀ ਦੀ ਅਗਵਾਈ ਵਾਲੀ ਲਿਬਰਲ ਪਾਰਟੀ ਨੂੰ ਵੋਟਾਂ ਪਾਉਣ ਵਾਲਿਆਂ ਦੀ ਗਿਣਤੀ ਜ਼ਿਆਦਾ ਨਾ ਵੱਧ ਸਕੀ। ਇਸ ਦੇ ਉਲਟ ਵਿਰੋਧੀ ਧਿਰ ਦਾ ਦਰਜਾ ਪ੍ਰਾਪਤ NDP ਤੀਜੇ ਸਥਾਨ ਤੇ ਚੱਲ ਰਹੀ ਹੈ ਅਤੇ ਗ੍ਰੀਨ ਪਾਰਟੀ ਚੌਥੇ ਸਥਾਨ ਤੇ ਹੈ। ਟਰੰਪ ਵੱਲੋਂ ਤਰਜੀਬਸ਼ੁਦਾ ਟੈਕਸਾਂ ਦੇ ਮੱਦੇਨਜ਼ਰ ਉਨਟਾਰੀਉ ਚੋਣਾਂ ਵਿੱਚ ਅਹਿਮੀਅਤ ਹੋਰ ਵੱਧ ਜਾਂਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।